ਔਰ ਸ਼ੁਰੂ ਤੋਂ ਇਹ ਗੱਲਾਂ ਚੱਲਦੀਆਂ ਸੀਗੀਆਂ ਕਿ ਈਵੀਐਮ ਦੇ ਅੰਦਰ ਹੇਰਾਫੇਰੀ ਹੁੰਦੀ, ਔਰ ਈਵੀਐਮ ਦੇ ਅੰਦਰ ਜਿਹੜੀ ਹੇਰਾਫੇਰੀ ਹੁੰਦੀ ਹੈ, ਅੱਜ ਤੱਕ ਉਹਦਾ ਕੋਈ ਸਾਡੇ ਕੋਲ ਕਲੀਅਰ ਐਵੀਡੈਂਸ ਨਹੀਂ ਸੀਗਾ। ਪਰ ਮੇਅਰ ਇਲੈਕਸ਼ਨ ਦੇ ਅੰਦਰ ਇਹ ਚੀਜ਼ ਬੜੀ ਕਲੀਅਰ ਹੋਈ ਕਿ ਜਿਹੜਾ ਪ੍ਰੈਸਾਈਡਿੰਗ ਆਫੀਸਰ ਜਿਹਨੂੰ ਕਿਹਾ ਗਿਆ, ਰਿਟਰਨਿੰਗ ਆਫੀਸਰ ਜਿਹਨੂੰ ਕਿਹਾ ਜਾ ਰਿਹਾ, ਅਨਿਲ ਮਸੀਹ ਜੀ, ਜਿਹੜੇ ਕਿ ਇੱਕ ਨੋਮੀਨੇਟਡ ਕਾਉਂਸਲਰ ਵੀ ਸੀਗੇ, ਭਾਰਤੀ ਜਨਤਾ ਪਾਰਟੀ ਦੇ ਜਨਰਲ ਸੈਕਟਰੀ ਸੀਗੇ, ਉਹਨਾਂ ਨੇ ਬੈਲਟ ਪੇਪਰ, ਇਹ ਬੈਲਟ ਪੇਪਰ ਇਦਾਂ ਦਾ ਸੀਗਾ ਜੀ, ਇੱਕ ਸੈਂਪਲ ਬੈਲਟ ਪੇਪਰ ਅਸੀਂ ਲੈ ਕੇ ਆਏ ਹਾਂ ਕਿ ਬੈਲਟ ਪੇਪਰ 'ਚ ਲਿਖਿਆ ਹੋਇਆ ਸੀਗਾ "Ballot paper for election of mayor", ਔਰ ਇਸ ਬੈਲਟ ਪੇਪਰ 'ਚ ਉੱਪਰ ਨਾਮ ਲਿਖਿਆ ਹੋਇਆ ਸੀ ਕੁਲਦੀਪ ਕੁਮਾਰ ਜੀ, ਜਿਹੜੇ ਸਾਡੇ ਨਾਲ ਖੜੇ ਨੇ, ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਸਾਂਝਾ ਕੈਂਡੀਡੇਟ ਸੀਗੇ, ਇਹਨਾਂ ਦਾ ਨਾਮ ਉੱਪਰ ਸੀਗਾ। ਔਰ ਥੱਲੇ ਜਿਹੜਾ ਨਾਮ ਸੀਗਾ, ਇਹ ਮਨੋਜ ਸੋਨਕਰ ਦਾ ਸੀਗਾ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਸੀ। ਸੁਪਰੀਮ ਕੋਰਟ ਨੇ, ਚੀਫ ਜਸਟਿਸ ਨੇ ਇੱਕ ਗੱਲ ਬੜੀ ਕਲੀਅਰਲੀ ਕਹੀ ਕਿ ਜਦ ਤਾਂ ਉੱਪਰ ਵੋਟ ਪਈ ਹੁੰਦੀ ਸੀਗੀ, ਉਹਨੂੰ ਉਹ ਡਿਸਟਰਬ ਕਰ ਦਿੰਦੇ ਸੀ ਸਾਈਨ ਕਰਨ ਤੋਂ ਬਾਅਦ, ਔਰ ਜਦ ਥੱਲੇ ਵੋਟ ਪਈ ਹੁੰਦੀ ਸੀ ਤਦ ਉਹ ਡਿਸਟਰਬ ਨਹੀਂ ਕਰਦੇ ਸੀ। ਇਹ ਸਾਰੀ ਚੀਜ਼ਾਂ ਹਾਈ ਕੋਰਟ ਦੇ ਆਦੇਸ਼ ਤੋਂ ਬਾਅਦ ਕੈਮਰੇ ਦੇ ਥਾਨੀ ਸਾਰੀ ਚੀਜ਼ਾਂ ਰਿਕਾਰਡ ਹੋ ਗਈਆਂ, ਜਿਹੜੀਆਂ ਕਿ ਤੁਸੀਂ ਪਹਿਲੇ ਦਿਨ ਵੀ ਦੇਖੀ 30 ਤਰੀਕ ਨੂੰ ਵੀ, ਔਰ ਜਿਹੜੀ ਕੱਲ ਸੁਪਰੀਮ ਕੋਰਟ ਦੀ ਰੂਲਿੰਗ ਆਈ ਹੈ, ਸੁਪਰੀਮ ਕੋਰਟ ਦੇ ਜਸਟਿਸ ਸਾਹਿਬ ਨੇ, ਕਿਉਂਕਿ ਸਾਡੇ ਐਡਵੋਕੇਟ ਸਾਹਿਬ ਉੱਥੇ ਹੀ ਸੀਗੇ, ਉਹਨਾਂ ਨੇ ਅੰਦਰ ਜਿਹੜੀ ਗੱਲਾਂ ਕਹੀਆਂ ਉਹ ਸਾਡੇ ਐਡਵੋਕੇਟ ਸਾਹਿਬ ਦੱਸਣਗੇ। ਪਰ ਮੈਂ ਤੁਹਾਨੂੰ ਦੋ ਤਿੰਨ ਵੀਡੀਓਜ਼ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨਾ ਚਾਹਾਂਗਾ ਕਿ ਬੜੀ ਕਲੀਅਰਲੀ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਨਹੀਂ ਜੀ, ਆਮ ਆਦਮੀ ਪਾਰਟੀ ਨੂੰ ਤੇ ਉਹਨਾਂ ਨੂੰ ਵੋਟਾਂ ਨਹੀਂ ਪਈਆਂ। ਪਹਿਲਾਂ ਇਹ ਗੱਲ ਕਹੀ ਜਾ ਰਹੀ ਸੀ ਬਾਰ-ਬਾਰ ਕਿ ਉਹਨਾਂ ਨੂੰ ਵੋਟਾਂ ਹੀ ਨਹੀਂ ਪਈਆਂ। ਉਸ ਤੋਂ ਬਾਅਦ ਜਦ ਵੋਟਾਂ ਕਲੀਅਰ ਹੋ ਗਈਆਂ ਵੀ 20 ਵੋਟਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਕੈਂਡੀਡੇਟ ਕੁਲਦੀਪ ਕੁਮਾਰ ਮੇਅਰ ਕੈਂਡੀਡੇਟ ਨੂੰ ਪਈਆਂ, ਉਸ ਤੋਂ ਬਾਅਦ ਉਹਨਾਂ ਨੇ ਨਵੀਂ ਕਹਾਣੀ ਸ਼ੁਰੂ ਕਰਤੀ, ਨਹੀਂ ਜੀ, ਉਸ 'ਚ ਲਾਈਨਾਂ ਲੱਗੀਆਂ ਹੋਈਆਂ ਸੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਵੀਡੀਓ ਥਾਈਂ ਸਭ ਕੁਝ ਕਲੀਅਰ ਦਿਖਦਾ ਹੈ। 11 ਬੈਲਟ ਪੇਪਰ ਜਿਹੜੇ ਸਾਡੇ ਕਾਉਂਸਲਰਸ ਬੈਲਟ ਪੇਪਰ ਲੈਣ ਜਾਂਦੇ ਸੀਗੇ, ਪਹਿਲੇ 1 ਨੰਬਰ ਕਾਉਂਸਲਰ ਸਾਡੇ ਜਸਵਿੰਦਰ ਕੌਰ ਮੈਡਮ ਸਾਡੇ ਵਿੱਚ ਨੇ, ਇਹ ਜਦ ਗਏ, ਇਹਨਾਂ ਨੇ ਆਪਣਾ ਬੈਲਟ ਪੇਪਰ ਚੈੱਕ ਕੀਤਾ, ਇਹਨਾਂ ਦਾ ਬੈਲਟ ਪੇਪਰ ਕਲੀਅਰ ਸੀਗਾ। ਉਸ ਤੋਂ ਬਾਅਦ 4 ਨੰਬਰ ਵਾਰਡ ਤੋਂ ਸੁਮਨ ਮੈਡਮ ਜਦ ਗਈ ਹੈ, ਇਹਨਾਂ ਨੇ ਬੈਲਟ ਪੇਪਰ ਦੇਖਿਆ ਤੇ ਇਹਨਾਂ ਦੇ ਬੈਲਟ ਪੇਪਰ ਦੇ ਉੱਤੇ ਆਲਰੇਡੀ ਟਿਕ ਲੱਗੇ ਹੋਏ ਸੀ। ਇਹਨਾਂ ਨੇ ਆਪਣਾ ਬੈਲਟ ਪੇਪਰ ਚੇਂਜ ਕਰਾਇਆ, ਵੀਡੀਓ 'ਚ ਬੜਾ ਕਲੀਅਰ ਦਿਖਦਾ। ਇਸ ਤੋਂ ਬਾਅਦ ਝੜੀ ਲੱਗ ਗਈ, ਕਈਆਂ ਦੇ ਦੋ ਵਾਰੀ ਬੈਲਟ ਪੇਪਰ ਚੇਂਜ ਹੋਏ, ਕਈਆਂ ਦੇ ਚਾਰ ਵਾਰੀ ਚੇਂਜ ਹੋਏ, ਪਰ 11 ਬੈਲਟ ਪੇਪਰ ਚੇਂਜ ਹੋਏ ਨੇ। 11 ਬੈਲਟ ਪੇਪਰ ਇਹਨਾਂ ਨੇ ਪਹਿਲਾਂ ਹੀ ਤਿਆਰੀ ਕੀਤੀ ਸੀ, 11 ਪੇਪਰ ਤਾਂ ਇਹਨਾਂ ਨੇ ਰਿਜੈਕਟ ਕਰਨੇ ਆ, ਇਹ ਇਹਨਾਂ ਦੀ ਪਲੈਨਿੰਗ ਸੀ। ਪਰ ਜਦੋਂ ਪਲੈਨਿੰਗ ਨੰਬਰ A, ਜਿਹੜਾ ਪਲਾਨ A ਸੀਗਾ, ਉਹ ਫੇਲ ਹੋ ਗਿਆ, ਉਸ ਤੋਂ ਬਾਅਦ ਇਹਨਾਂ ਨੇ ਪਲਾਨ B ਤੇ ਕੰਮ ਕਰਨਾ ਸ਼ੁਰੂ ਕੀਤਾ। ਔਰ ਪਲਾਨ B ਸੀਗਾ ਕਿ ਅਨਿਲ ਮਸੀਹ ਜੀ, ਜਿਹੜੇ ਕਿ ਪ੍ਰੈਸਾਈਡਿੰਗ ਆਫੀਸਰ ਨੇ, ਉਹ ਖੁਦ ਹੀ ਟਿੱਕੇ ਮਾਰਨਗੇ। ਔਰ ਟਿੱਕੇ ਉਹਨਾਂ ਨੇ ਮਾਰੇ ਬੜੇ ਵਧੀਆ ਨੇ। ਤੁਸੀਂ ਅਗਰ ਬੈਲਟ ਪੇਪਰ, ਕਿਉਂਕਿ ਸੁਪਰੀਮ ਕੋਰਟ ਨੇ ਕਿਹਾ ਬੈਲਟ ਪੇਪਰ ਨੂੰ ਅੱਗੇ ਕਰੋ, ਉਹ ਥੱਲੇ ਕੀ ਹੁੰਦਾ ਇਹਦਾ ਪ੍ਰੋਸੈਸ, ਮੈਂ ਤੁਹਾਨੂੰ ਥੋੜਾ ਜਿਹਾ ਦੱਸਦਾ ਕਿ ਬੈਲਟ ਪੇਪਰ ਦੇਣ ਤੋਂ ਪਹਿਲਾਂ ਸਾਈਨ ਕੀਤੇ ਜਾਂਦੇ, ਉਸ ਤੋਂ ਬਾਅਦ ਉਹ ਕਹਿੰਦੇ ਜੀ ਬੈਲਟ ਪੇਪਰ ਦੇਣ ਜਦ ਖੋਲਾਂਗੇ ਤਦ ਫਿਰ ਸਾਈਨ ਕਰਾਂਗੇ। ਸਾਰਾ ਕੁਝ ਕਲੀਅਰ ਦਿਖ ਰਿਹਾ। ਸਾਡੇ ਕਾਊਂਟਿੰਗ ਏਜੰਟ ਯੋਗੇਸ਼ ਢੀਂਗਰਾ ਜੀ ਬਾਰ-ਬਾਰ ਅੱਗੇ ਜਾਂਦੇ, ਉਹ ਇਸ਼ਾਰਾ ਕਰ ਰਿਹਾ, ਪਿੱਛੇ ਰਹੋ, ਪਿੱਛੇ ਰਹੋ। ਔਰ ਇਨ ਦੀ ਮੀਨ ਟਾਈਮ ਭਾਰਤੀ ਜਨਤਾ ਪਾਰਟੀ ਦੇ ਕਾਉਂਸਲਰ ਜਿਹੜੇ ਇਲੈਕਟਿਡ ਵੀ ਸੀ ਔਰ ਜਿਹੜੇ ਨੋਮੀਨੇਟਡ ਵੀ ਸੀ, ਪ੍ਰੈਕਟੀਕਲੀ ਤਾਂ ਜਿਨ੍ਹਾਂ ਨੇ ਵੋਟ ਨਹੀਂ ਪਾਣੀ ਸੀ ਉਹਨਾਂ ਨੂੰ ਅੰਦਰ ਜਾਣਾ ਅਲਾਊਡ ਨਹੀਂ ਸੀਗਾ, ਕਿਉਂਕਿ ਮੀਡੀਆ ਨੂੰ ਹੀ ਉਹਨਾਂ ਨੇ ਕਿਹਾ ਕਿ ਮੀਡੀਆ ਅੰਦਰ ਨਹੀਂ ਜਾਏਗਾ ਜੀ। ਪਰ ਨੋਮੀਨੇਟਡ ਕਾਉਂਸਲਰ, ਉਹਨਾਂ ਦਾ ਕੰਮ ਸੀਗਾ ਕਿ ਜਿਵੇਂ ਹੀ ਸਾਡੇ ਕਾਊਂਟਿੰਗ ਏਜੰਟ ਜਾਂ ਸਾਡਾ ਕੋਈ ਵੀ ਕਾਉਂਸਲਰ ਉੱਠ ਕੇ ਉੱਥੇ ਜਾਂਦਾ ਸੀ ਤੇ ਉਹਨੂੰ ਰੋਕ ਲਿਆ ਜਾਂਦਾ ਸੀ ਤਾਂ ਕਿ ਉਹ ਉੱਥੇ ਤੱਕ ਨਾ ਪਹੁੰਚ ਸਕੇ। ਔਰ ਇੰਨਾ ਵੱਡਾ ਡੈਮੋਕ੍ਰੇਸੀ ਦਾ ਮਰਡਰ ਹੋਇਆ ਸਾਰੇ ਲੋਕਾਂ ਦੀ ਅੱਖਾਂ ਦੇ ਅੱਗੇ। ਅਸੀਂ 30 ਤਰੀਕ ਨੂੰ ਇਹ ਸਾਰਾ ਇਵੈਂਟ ਹੁੰਦਾ, 31 ਤਰੀਕ ਨੂੰ ਜਾ ਕੇ 17 ਸੈਕਟਰ ਥਾਣੇ 'ਚ ਕੰਪਲੇਂਟ ਕਰਦੇ ਹਾਂ। ਸਾਡੇ ਪੰਜਾਬ ਦੇ ਮੁੱਖ ਮੰਤਰੀ ਇਮੀਡੀਏਟਲੀ ਪ੍ਰੈਸ ਕਾਨਫਰੰਸ ਕਰਦੇ ਕਿ ਦੇਸ਼ ਦਰੋਹ ਦਾ ਮਾਮਲਾ ਅਨਿਲ ਮਸੀਹ ਦੇ ਅਗੇਂਸਟ ਹੋਣਾ ਚਾਹੀਦਾ, ਪਰ ਸਾਨੂੰ ਲਾਈਟਲੀ ਲਿਆ ਜਾਂਦਾ। ਸਾਡੇ ਨੈਸ਼ਨਲ ਕਨਵੀਨਰ, ਦਿੱਲੀ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਵੀ ਇਸ ਤੇ ਕਾਰਵਾਈ ਹੋਣੀ ਚਾਹੀਦੀ, ਪਰ ਨਹੀਂ ਲਿੱਤਾ ਜਾਂਦਾ। 31 ਤਰੀਕ ਨੂੰ ਐਸਐਚਓ ਸਾਹਿਬ ਨੂੰ ਜਾ ਕੇ ਅਸੀਂ ਜਦ ਸਬਮਿਟ ਕੀਤੀ ਆਪਣੀ ਐਪਲੀਕੇਸ਼ਨ, ਉੱਥੇ ਉਹਨਾਂ ਨੇ ਕਿਹਾ ਹਾਂਜੀ ਅਸੀਂ ਕਰਾਂਗੇ, ਪਰ ਕਰਿਆ ਕੁਝ ਨਹੀਂ। ਸਾਨੂੰ ਲੋਕੀ ਪੁੱਛਦੇ ਵੀ ਇੱਥੇ ਭੁੱਖ ਹੜਤਾਲ ਤੇ ਕਿਉਂ ਬੈਠੇ ਹੋ? ਅਸੀਂ ਦੱਸਦੇ ਹਾਂ ਕਿ ਅਨਿਲ ਮਸੀਹ ਨੂੰ ਜਦ ਤੱਕ ਅੰਦਰ ਨਹੀਂ ਕਰਨਗੇ, ਇਹ ਭੁੱਖ ਹੜਤਾਲ, ਹੁਣੇ ਤਾਂ ਰੀਲੇ ਭੁੱਖ ਹੜਤਾਲ ਚੱਲ ਰਹੀ ਹੈ, 24 ਘੰਟੇ ਲਈ ਸਾਡੇ ਬੰਦੇ ਬੈਠਦੇ, ਪਰ ਉਹਨਾਂ ਨੂੰ ਵੀ ਉਠਾਇਆ ਜਾਂਦਾ। ਅਗਰ ਇਹ ਨਹੀਂ ਹੋਏਗਾ ਤੇ 10 ਤਰੀਕ ਤੋਂ ਇਨਡੈਫੀਨੇਟ ਭੁੱਖ ਹੜਤਾਲ ਤੇ ਅਸੀਂ ਇੱਥੇ ਬੈਠ ਜਾਵਾਂਗੇ। ਸਭ ਤੋਂ ਪਹਿਲੀ ਗੱਲ ਇਹ ਹੈਗੀ। ਦੂਜੀ ਗੱਲ, ਅਨਿਲ ਮਸੀਹ ਨੇ ਕੀ ਕੀ ਕੀਤਾ, ਮੈਂ ਤੁਹਾਡੇ ਨਾਲ ਵੀਡੀਓ ਕੁਝ ਸਾਂਝੀ ਕਰਾਂਗਾ ਜਿਸ 'ਚ ਬੜਾ ਕਲੀਅਰਲੀ ਦਿਖੇਗਾ ਤੁਹਾਨੂੰ ਔਨ ਰਿਕਾਰਡ। ਇਹ ਦੇਖੋ ਜੀ, ਇਹ ਆਪ ਤੇ ਕਾਂਗਰਸ ਦੀਆਂ ਇਹ ਪਹਿਲੀ ਸਲਿੱਪ ਖੁੱਲ ਰਹੀ ਹੈ। ਇਸ 'ਚ ਤੁਸੀਂ ਉੱਪਰ ਦੇਖ ਸਕਦੇ ਹੋ ਕਿ ਇਹ ਉੱਪਰ ਸਟੈਂਪ ਲੱਗੀ ਹੈ, ਇਹ ਆਮ ਆਦਮੀ ਪਾਰਟੀ ਦੀ ਸਟੈਂਪ ਹੈ। ਇਹ ਦੇਖ ਰਹੇ ਹੋ ਤੁਸੀਂ, ਆਮ ਆਦਮੀ ਪਾਰਟੀ ਦੇ ਉਹਦੇ ਅੱਗੇ ਲੱਗੀ ਹੋਈ ਪਹਿਲੀ। ਇਹ ਦੂਜੀ ਹੈ ਜੀ, ਆਮ ਆਦਮੀ ਪਾਰਟੀ ਲੱਗੀ ਹੈ, ਬੜਾ ਕਲੀਅਰਲੀ ਦਿਖਦਾ ਹੈ। ਇਹ ਤੀਜੀ ਹੈ ਜੀ, ਇਸ 'ਚ ਸਟੈਂਪ ਜਿਹੜੀ ਹੈ ਉਹ ਥੱਲੇ ਲੱਗੀ ਹੋਈ ਹੈ। ਪਹਿਲਾਂ ਇਹ ਕਹਿੰਦਾ ਮੈਂ ਇਹਨੂੰ ਸਾਈਡ ਤੇ ਰੱਖਦਾ, ਪਰ ਫਿਰ ਇਹ ਕਹਿੰਦਾ ਨਹੀਂ, ਸਾਈਡ ਤੇ ਰੱਖਣ ਦਾ ਫਾਇਦਾ ਨਹੀਂ। ਦੇਖੋ, ਆਵਾਜ਼ ਵੀ ਤੁਹਾਨੂੰ ਕਲੀਅਰਲੀ ਸੁਣੇਗੀ ਇਹਦੇ ਅੰਦਰ। ਇਹ ਕੁਲਭੂਸ਼ਣ ਜੀ ਨੇ ਜਿਹੜੇ ਇਹ ਟੋਕਰੀ ਲੈ ਕੇ ਜਾਂਦੇ ਆ, ਜਿਹੜੇ ਕਿ ਉੱਥੇ ਬੈਠ ਖੜੇ ਹੋਣਗੇ। ਇਹ ਹੁਣ ਦੋ ਇਹਨਾਂ ਨੇ ਕਿਹਾ ਜੇ ਮੈਂ ਇਕੱਠੀ ਰੱਖ ਦਾਂਗਾ ਤੇ ਲੋਕਾਂ ਨੂੰ ਕਲੀਅਰ ਹੋ ਜਾਏਗਾ ਪਹਿਲਾਂ ਹੀ। ਕਾਗਜ਼ ਤੇ ਕੋਈ ਸਾਈਨ ਨਹੀਂ ਹੈ, ਉਹਨੇ ਕੁਝ ਨਹੀਂ ਹੈ, ਕੋਈ ਟਿਕ ਨਹੀਂ ਲੱਗਿਆ ਹੋਇਆ, ਅੱਛੀ ਤਰ੍ਹਾਂ ਦੇਖ ਸਕਦੇ ਹੋ ਤੁਸੀਂ। ਹੁਣ ਇਹ ਪਲਾਨ ਕਰਦਾ ਵੀ ਇਕੱਠੇ ਰੱਖੀ। ਦੇਖੋ ਕਿੰਨੀ ਵਾਰ ਉਹ ਕਰ ਰਿਹਾ। ਅਗਰ ਸੱਚਾ ਬੰਦਾ ਹੁੰਦਾ ਤਾਂ ਬਾਰ-ਬਾਰ ਨਹੀਂ ਕਰਦਾ। ਦੇਖੋ, ਤੁਸੀਂ ਇਸ ਵੀਡੀਓ 'ਚ ਕਲੀਅਰਲੀ ਦੇਖ ਸਕਦੇ ਹੋ ਕਿ ਕਿਸ ਹਿਸਾਬ ਨਾਲ ਇਹ ਅਗਲੀ ਫਿਰ ਤੋਂ ਭਾਰਤੀ ਜਨਤਾ ਪਾਰਟੀ ਦੇ ਹੈਗੇ, ਥੱਲੇ ਨੰਬਰਿੰਗ ਚੱਲਦੀ ਪਈ ਹੈ ਜੀ। ਅਗਲੀ ਫਿਰ ਭਾਰਤੀ ਜਨਤਾ ਪਾਰਟੀ ਦੀ ਹੈਗੀ ਜੀ, ਨੰਬਰਿੰਗ ਕਲੀਅਰਲੀ ਚੱਲ ਰਹੀ ਹੈ। ਵੱਡੀ ਗੱਲ ਜਿਹੜੀ ਹੈ ਕਿ ਇਹ ਸਟੈਂਪ ਤੁਹਾਨੂੰ ਦਿਖ ਰਹੀ, ਇਹ ਆਮ ਆਦਮੀ ਪਾਰਟੀ ਦੀ ਆ ਗਈ ਜੀ, ਉੱਪਰ ਸਟੈਂਪ ਲੱਗੀ ਹੋਈ ਹੈ, ਤੁਹਾਨੂੰ ਦਿਖਦੀ ਪਈ ਹੈ। ਇਹ ਉਸ ਤੋਂ ਅਗਲੀ ਫਿਰ ਆਮ ਆਦਮੀ ਪਾਰਟੀ ਦੀ ਆ ਗਈ ਜੀ, ਇਹ ਵੀ ਉੱਪਰ ਤੁਹਾਨੂੰ ਦਿਖਦੀ ਪਈ।
ਐਦਾਂ ਕਰਕੇ 36 ਵੋਟਾਂ ਗਿਣੀਆਂ ਗਈਆਂ। ਇੱਕ ਇੱਕ ਵੋਟ ਕਲੀਅਰਲੀ ਦਿਖਦੀ ਪਈ ਹੈ, ਇੱਕ ਇੱਕ ਚੀਜ਼ ਕਲੀਅਰਲੀ ਦਿਖਦੀ ਪਈ ਹੈ, ਕੈਮਰੇ ਦੇ ਅੰਦਰ ਰਜਿਸਟਰ ਹੁੰਦੀ ਹੈ। ਉਸ ਤੋਂ ਬਾਅਦ ਨਵੀਂ ਚਾਲ ਚੱਲੀ ਜਾਂਦੀ ਹੈ ਕਿ ਜਦ ਉਹਨਾਂ ਨੇ ਕੰਮ ਕਰਨਾ ਸੀ ਤੇ ਕੈਮਰੇ ਨੂੰ ਹਟਾਇਆ ਜਾਂਦਾ, ਪਰ ਕਿਸਮਤ ਖਰਾਬ ਸੀ ਐਤਕੀ ਭਾਰਤੀ ਜਨਤਾ ਪਾਰਟੀ ਦੀ, ਜਿੰਨਾ ਕੈਮਰਾ ਹਟਾਉਣਾ ਚਾਹੁੰਦੇ ਸੀ ਓਨਾ ਹਟਿਆ ਨਹੀਂ, ਉਹ ਵੀ ਕੈਦ ਹੋ ਗਿਆ ਇਹਦੇ ਅੰਦਰ। ਇਹ ਸਾਰੀ ਚੀਜ਼ਾਂ ਅੱਜ ਜਿਹੜੀ ਕੱਲ ਤੁਸੀਂ ਦੇਖੀਆਂ ਹੈ, ਅੱਜ ਤੁਹਾਨੂੰ ਹੋਰ ਕਲੀਅਰ ਹੋ ਜਾਣਗੀਆਂ ਕਿ 4 ਵੋਟਾਂ ਭਾਰਤੀ ਜਨਤਾ ਪਾਰਟੀ ਦੀਆਂ ਤੇ ਆਪ ਤੇ ਕਾਂਗਰਸ ਦੀ ਹੁਣੇ ਤੱਕ 9 ਹੋਈਆਂ। ਇਹ ਅਗਲਾ ਫਿਰ ਤੋਂ ਭਾਰਤੀ ਜਨਤਾ ਪਾਰਟੀ ਦਾ ਦਿਖ ਰਿਹਾ। ਔਰ ਇਹ ਸਾਰੀ ਚੀਜ਼ਾਂ ਦੇਖੋ, ਦੇਖਦਾ ਕਿਵੇਂ ਨੇ, ਬੰਦੇ ਦੀ ਇੰਟੈਂਸ਼ਨ ਕਿਵੇਂ ਕਲੀਅਰ ਹੁੰਦੀ ਹੈ ਕਿ ਇਹ ਸਟੈਂਪ ਨੂੰ ਭਾਰਤੀ ਜਨਤਾ ਪਾਰਟੀ ਨੂੰ ਕਿਵੇਂ ਦੇਖਦਾ ਤੇ ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖਦਾ, ਇਹ ਸਾਰੀ ਚੀਜ਼ਾਂ ਬੜੀਆਂ ਕਲੀਅਰ ਹੁੰਦੀਆਂ। ਇਹ ਆਮ ਆਦਮੀ ਪਾਰਟੀ ਦੀ ਹੈ ਜੀ, ਇਹ ਉੱਪਰ ਰੱਖੀ ਗਈ। ਇੱਕ ਇੱਕ ਚੀਜ਼ ਕੈਮਰਿਆਂ ਦੇ ਅੰਦਰ ਅਨਿਲ ਮਸੀਹ ਜੀ ਦੀ ਕਲੀਅਰ ਹੋ ਗਈ। ਔਰ ਭਾਰਤੀ ਜਨਤਾ ਪਾਰਟੀ ਵਾਲੇ ਢੋਲ ਵਜਾ ਰਹੇ ਸੀ ਨਕਲੀ ਮੇਅਰ ਬਣਾ ਕੇ, ਔਰ ਅਨਿਲ ਮਸੀਹ ਜਿਹਨੂੰ ਸ਼ਾਬਾਸ਼ੀ ਦਿੱਤੀ ਜਾ ਰਹੀ ਸੀ ਜਦ ਇਸ ਤੇ ਪਰਚਾ ਹੋਣਾ, ਕਿਉਂਕਿ ਇਹ ਤਾਂ ਇੱਕ ਐਕਟਰ ਹੈ ਜੀ, ਇਹਦੇ ਪਿੱਛੇ ਪ੍ਰੋਡਿਊਸਰ ਕੌਣ ਹੈ, ਡਾਇਰੈਕਟਰ ਕੌਣ ਹੈ, ਉਹ ਵੀ ਦਿਖ ਰਹੇ ਨੇ, ਉਹ ਵੀ ਅੱਗੇ ਤੁਹਾਨੂੰ ਦਿਖਾਵਾਂਗੇ। ਇਹ ਕੈਮਰਾ ਨੰਬਰ 7 ਦੀ ਹੈ। ਇਸ ਤੋਂ ਬਾਅਦ ਅਸੀਂ ਤੁਹਾਨੂੰ ਹੋਰ ਕੈਮਰੇ ਵੀ ਦਿਖਾਵਾਂਗੇ। ਇੱਥੋਂ ਕਲੀਅਰਲੀ ਕੀ ਮੈਂਸ਼ਨ ਹੋ ਰਿਹਾ ਕਿ ਇਹ ਕੀ ਕਰਨਾ ਚਾਹ ਰਹੇ ਨੇ, ਕਿਹੜੀ ਕਿਹੜੀ ਵੋਟਾਂ ਨੂੰ ਕਿਵੇਂ ਕਿਵੇਂ ਰਿਜੈਕਟ ਕੀਤਾ ਜਾਏਗਾ, ਉਹ ਸਾਰੀ ਚੀਜ਼ਾਂ ਇਸ ਵੀਡੀਓ ਥਾਈ ਤੁਹਾਨੂੰ ਲੋਕਾਂ ਨੂੰ ਕਲੀਅਰ ਹੋ ਜਾਏ। ਔਰ ਮੈਂ ਸਮਝਦਾ ਕਿ ਡੈਮੋਕ੍ਰੇਸੀ ਦਾ ਮਰਡਰ ਜਿਸ ਹਿਸਾਬ ਨਾਲ ਇਹ ਅਨਿਲ ਮਸੀਹ ਜੀ ਨੇ ਕੀਤਾ, ਕਿਉਂਕਿ ਸਾਨੂੰ ਇਹ ਵੀ ਪਤਾ ਲੱਗਿਆ ਕਿ 2017 'ਚ ਵੀ ਇਹਨਾਂ ਨੇ ਇਹੋ ਜਿਹਾ ਕੋਈ ਕੰਮ ਕੀਤਾ ਸੀਗਾ, ਪਰ ਅਸੀਂ ਅੱਜ ਉਹਦੀ ਗੱਲ ਨਹੀਂ ਕਰਨਾ ਚਾਹੁੰਦੇ ਕਿਉਂਕਿ ਇਹ ਤਾਂ ਬਹੁਤ ਵੱਡਾ ਕਤਲ ਕਰਕੇ ਆਰਾਮ ਨਾਲ ਫਿਰ ਰਿਹਾ। ਔਰ ਜਦ ਇੰਟਰਵਿਊ ਦਿੰਦੇ ਕਹਿੰਦਾ ਕਿ ਮੇਰੇ ਬੱਚਿਓ ਕੋ ਲੋਕ ਕਹਿ ਰਹੇ ਹੈ ਕਿ ਤੁਹਾਰੇ ਪਾਪਾ ਅੰਦਰ ਜਾਏਂਗੇ। ਡਰ ਤਾਂ ਇਹਨੂੰ ਪਹਿਲੇ ਦਿਨ ਤੋਂ ਸੀਗਾ, ਔਰ ਉਹ ਜਿਹੜੀ ਗੱਲ ਹੈਗੀ ਹੈ ਉਹ ਸੱਚ ਹੁੰਦੀ ਦਿਖਦੀ ਪਈ ਹੈ। ਸੁਪਰੀਮ ਕੋਰਟ ਦੇ ਆਰਡਰ ਤੋਂ ਬਾਅਦ 19 ਤਰੀਕ ਨੂੰ ਇਹਨਾਂ ਨੂੰ ਉੱਥੇ ਬੁਲਾਇਆ ਗਿਆ। ਅਨਿਲ ਮਸੀਹ ਜੀ, ਭਾਰਤੀ ਜਨਤਾ ਪਾਰਟੀ ਜੀ, ਇੱਕ ਚੀਜ਼ ਤੁਹਾਨੂੰ ਕਲੀਅਰ ਕਰ ਦਈਏ, ਜਿੰਨੀ ਮਰਜ਼ੀ ਬਦਮਾਸ਼ੀ ਤੁਸੀਂ ਕਰ ਲਓ ਬਚੋਗੇ ਨਹੀਂ, ਜਿੰਨੀ ਮਰਜ਼ੀ ਹੇਰਾਫੇਰੀ ਕਰ ਲਓ ਬਚੋਗੇ ਨਹੀਂ। ਇਹ ਸਾਰੀ ਚੀਜ਼ਾਂ ਤੁਹਾਡੇ ਅੱਗੇ ਕਲੀਅਰ ਹੋ। 17 ਵੋਟਾਂ ਤੁਸੀਂ ਦੇਖ ਸਕਦੇ ਹੋ ਉਹਨਾਂ ਨੂੰ ਪਈਆਂ ਔਰ ਭਾਰਤੀ ਜਨਤਾ ਪਾਰਟੀ ਨੂੰ ਹੁਣ ਤੱਕ 12 ਪਈਆਂ। ਥੋੜੀ ਇੱਧਰ ਆ ਜਾਓ ਸੁਮਨ, ਇੱਧਰ ਆ ਜਾਓ। ਇਹ ਕਲੀਅਰਲੀ ਹਰ ਇੱਕ ਚੀਜ਼ ਤੁਹਾਡੇ ਅੱਗੇ ਆ ਰਹੀ ਹੈ ਔਰ ਜਿੱਦਾਂ ਹੀ ਉਹ ਖੋਲ ਰਹੇ ਨੇ ਰਿਕਾਰਡ ਸਾਰਾ ਕੁਝ ਹੋ ਰਿਹਾ। ਇਹ ਪਹਿਲੀ ਵੀਡੀਓ ਹੈ 7 ਨੰਬਰ ਚੋਂ ਜਦ ਉਹਨਾਂ ਨੇ ਬੈਲਟ ਪੇਪਰ ਓਪਨ ਕੀਤੇ ਸੀ। ਅਗਲੀ ਵੀਡੀਓ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਬੈਲਟ ਪੇਪਰ 'ਚ ਟੈਂਪਰਿੰਗ ਕਦ ਕੀਤੀ ਗਈ, ਔਰ ਉਸ ਤੋਂ ਅਗਲੀ ਵੀਡੀਓ ਦਿਖਾਵਾਂਗੇ ਕਿ ਭਾਰਤੀ ਜਨਤਾ ਪਾਰਟੀ ਦੇ ਕਾਉਂਸਲਰਸ ਕਿਵੇਂ ਕੈਮਰਿਆਂ ਨੂੰ ਹਿਲਾ ਰਹੇ ਸੀ। ਇਹ ਸਾਰੀ ਚੀਜ਼ਾਂ ਤੁਹਾਡੇ ਅੱਗੇ ਕਲੀਅਰ ਹੋਣਗੀਆਂ।
ਇਹ ਥੱਲੇ ਹੈ ਜੀ ਮਾਰਕ, ਉਹਨਾਂ ਦੀਆਂ 16 ਹੋ ਗਈਆਂ ਜੀ। ਇਹ ਲਾਸਟ ਵੋਟ ਗਿਣਨ ਜਾ ਰਹੇ ਨੇ। ਇਹਦਾ ਮਤਲਬ ਕਿ ਕੋਈ ਵੀ ਵੋਟ ਰਿਜੈਕਟ ਨਹੀਂ ਹੋਈ। ਔਰ ਇੱਕ ਹੋਰ ਇੰਟਰਸਟਿੰਗ ਗੱਲ, ਸਾਡੇ ਕਾਊਂਟਿੰਗ ਏਜੰਟ ਯੋਗੇਸ਼ ਜੀ ਉਹਨਾਂ ਨੂੰ ਪੁੱਛਦੇ ਨੇ ਕਿ ਸਰ, ਆਪਨੇ ਗਿਣ ਲਈ, ਕੋਈ ਵੋਟ ਰਿਜੈਕਟ ਹੈ? ਤਦ ਉਹ ਕਹਿੰਦੇ ਨੇ ਕਿ ਹੁਣੇ ਕੋਈ ਵੋਟ ਰਿਜੈਕਟ ਨਹੀਂ ਹੈ। ਇਹਨਾਂ ਨੇ ਕਿਹਾ ਕਿ ਆਪ ਅਬ ਪੈਨ ਯੂਜ਼ ਕਰੋਗੇ, ਕਿਉਂਕਿ ਕੁਦਰਤੀ ਕਹਿੰਦੇ ਹੈ ਕਿ ਵੀ ਹਰ ਇੱਕ ਚੀਜ਼ਾਂ ਮਿਲ ਜਾਣਗੀਆਂ। ਪੈਨ ਦੇਖੋ, ਉਹੀ ਹੈ ਜੀ। ਔਰ ਜਦ ਉਹਨਾਂ ਨੇ ਕਿਹਾ ਕਿ ਬਈ ਆਪ ਅਬ ਇਸਕੇ ਬਾਅਦ ਪੈਨ ਯੂਜ਼ ਕਰੋ, ਕਿਉਂਕਿ ਇਹਨਾਂ ਨੇ ਪਹਿਲੇ ਇੱਕ ਆਪਣੀ ਕਹੀ ਸੀ ਕਿ ਗ੍ਰੀਨ ਪੈਨ ਯੂਜ਼ ਕਰੋ ਜੀ, ਬਲੂ ਨਾ ਕਰੋ। ਪਰ ਉਹਨਾਂ ਨੇ ਕਿਹਾ ਕਿ ਨਹੀਂ ਜੀ, ਬਲੂ ਪੈਨ ਸੇ ਕੀ ਹੋਤਾ ਹੈ? ਸਾਰੇ ਕਾਉਂਸਲਰਸ ਉੱਥੇ ਬੀਜੇਪੀ ਦੇ ਰੋਲਾ ਪਾਣੇ ਸ਼ੁਰੂ ਹੋ ਗਏ। ਜਿਹੜੇ ਇਹਨਾਂ ਦੇ ਜੋਸ਼ੀ ਜੀ ਨੇ, ਉਹ ਵੀ ਦਿਖਣਗੇ ਕਿ ਕਿਵੇਂ ਹੱਥ ਮਾਰ ਰਹੇ ਨੇ, ਕਿਵੇਂ ਡੰਡੇ ਮਾਰ ਰਹੇ ਨੇ, ਬੋਲਦੇ ਪਏ ਨੇ ਕਿ ਇਹ ਗਲਤ ਕੰਮ ਕਰ ਰਹੇ ਹੋ, ਗਲਤ ਕੰਮ ਕਰ ਰਹੇ ਹੋ। ਗਲਤ ਕੰਮ ਖੁਦ ਕਰ ਰਹੇ ਨੇ। ਹੁਣ ਮੈਂ ਤੁਹਾਨੂੰ ਅਗਲੀ ਵੀਡੀਓ ਦਿਖਾਵਾਂਗਾ ਜਿਸ 'ਚ ਇਹ ਚੀਜ਼ ਨੂੰ ਟੈਂਪਰ ਕਰਦੇ ਨੇ। ਇਹ ਦੇਖੋ ਜੀ, ਇਨਵੈਲਿਡ ਵੋਟ ਬਣਾਉਣ ਦਾ ਫੈਕਟਰੀ ਭਾਰਤੀ ਜਨਤਾ ਪਾਰਟੀ, ਵੋਟ ਚੋਰ ਦੀ ਫੈਕਟਰੀ ਭਾਰਤੀ ਜਨਤਾ ਪਾਰਟੀ। ਇਹ ਦੇਖੋ, अनिल मसीह इंडिया अलायंस की 8 वोटें खराब कैसे करते हैं, ਚੈੱਕ ਕਰੋ। ਉੱਪਰ ਲੱਗਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ ਸਟੈਂਪ ਉੱਪਰ ਹੈ। ਪਹਿਲਾਂ ਇਹ ਕਰਦੇ ਨੇ ਸਾਈਨ, ਇਹ ਸਾਈਨ ਹੋ ਗਿਆ। ਹੁਣ ਕਿਹਾ ਨਿਸ਼ਾਨ ਤਾਂ ਲਾਇਆ ਨਹੀਂ, ਲਾ ਦਿਓ ਜੀ ਨਿਸ਼ਾਨ। ਲਓ ਜੀ, ਇੱਕ ਤੇ ਨਿਸ਼ਾਨ ਲੱਗ ਗਿਆ। ਤੁਸੀਂ ਦੇਖੋ ਵੀ ਡੈਮੋਕ੍ਰੇਸੀ ਕਿੰਨੀ ਸ਼ਰਮਸਾਰ ਹੋਈ ਹੈ, ਕਿੰਨਾ ਖੂਨ ਇਸ ਨਗਰ ਨਿਗਮ ਦੇ ਅੰਦਰ ਹੈ। ਲੋ ਜੀ, ਦੂਸਰੇ ਤੇ ਨਿਸ਼ਾਨ ਲੱਗ ਗਿਆ। ਹੁਣ ਇਹ ਦੇਖੀ ਜਾਓ ਤੁਸੀਂ ਹੁੰਦਾ ਕੀ ਹੈ। ਔਰ ਸੁਪਰੀਮ ਕੋਰਟ ਨੇ ਕਿਹਾ, ਵਕੀਲ ਸਾਹਿਬ ਦੱਸ ਰਹੇ ਸੀ ਕਿ ਕੈਮਰੇ ਵੱਲ ਕਿਵੇਂ ਮੂੰਹ ਕਰਦੇ ਸੀ। ਇੱਥੇ ਹੁਣ ਕੈਮਰੇ ਦੇ ਉੱਤੇ ਇਹ ਇੱਕ ਭਾਰਤੀ ਜਨਤਾ ਪਾਰਟੀ ਦੇ, ਉਹ ਕਹਿੰਦੇ ਥੱਲੇ ਜਦ ਸੀਗਾ ਤਦ ਨਹੀਂ ਉਹਨਾਂ ਨੇ ਕੀਤਾ, ਜਦ ਉੱਪਰ ਸੀਗਾ ਤਦ ਹੀ ਕੀਤਾ ਸੀ। ਇਹ ਦੇਖੋ ਜੀ, ਇਹ ਥੱਲੇ ਹੈ, ਪਿੱਛੋਂ ਆਵਾਜ਼ ਆ ਰਹੀ ਹੈ, ਆਬਜੈਕਸ਼ਨ ਹੋ ਰਹੀ ਹੈ। ਦੇਖੋ, ਇਹ ਕਾਉਂਸਲਰ ਸਾਡੇ ਆਬਜੈਕਸ਼ਨ ਕਰ ਰਹੇ, ਇਹ ਕਹਿੰਦੇ ਆਮ ਆਦਮੀ ਪਾਰਟੀ ਦੇ ਕਾਉਂਸਲਰਸ ਰੋਲਾ ਪਾ ਰਹੇ। ਹੁਣੇ ਉਹਦਾ ਵੀਡੀਓ ਵੀ ਦਿਖਾਵਾਂਗੇ ਤੁਹਾਨੂੰ। ਲਓ ਜੀ, ਉੱਪਰ ਸਟੈਂਪ ਹੈ। ਹੁਣ ਕੀ ਕਰਨਗੇ ਅਨਿਲ ਮਸੀਹ ਜੀ? ਇਹ ਲੋ ਜੀ। ਔਰ ਚੌਥਾ ਤਾਂ ਦੇਖਣ ਵਾਲਾ ਜੀ, ਇਹ ਚੌਥਾ ਦੇਖੋ, ਸੁਪਰ ਹਿੱਟ। ਇਹ ਦੇਖੋ ਜਿਹੜੇ ਹੁਣੇ ਕੀ ਕਰਨਗੇ। ਇਹਨਾਂ ਨੇ ਪਹਿਲਾਂ ਦੇਖਿਆ ਚਾਰੋਂ ਪਾਸੇ, ਫਿਰ ਦੇਖਣਗੇ, ਫਿਰ ਭੁੱਲ ਜਾਣਗੇ ਕਿ ਵੀ ਇਹਨੂੰ ਕੱਟਣਾ ਆਪਾਂ। ਹੁਣੇ ਸਾਈਨ ਕਰ ਰਹੇ ਨੇ, ਭੁੱਲ ਗਏ ਇਹਨੂੰ ਕੱਟਣਾ। ਉਹ ਨਹੀਂ ਨਹੀਂ, ਇਹ ਤੇ ਆਮ ਆਦਮੀ ਪਾਰਟੀ ਦੇ ਨੂੰ ਤਾਂ ਕੱਟਣਾ ਸੀ, ਵਾਪਸ ਰੱਖਣਗੇ। ਲਓ ਜੀ, ਹੁਣ ਕੱਟਣਗੇ। ਇਹ ਦੇਖੋ ਕੈਮਰੇ ਵੱਲ ਕਿਵੇਂ ਦੇਖਦੇ। ਇਹ ਦੇਖੋ, ਇਹ ਨੇ ਅਨਿਲ ਮਸੀਹ। ਦੇਖੋ ਕਿੰਨੀ ਮਾੜੀ ਪੋਜੀਸ਼ਨ ਹੈ ਇਸ ਬੰਦੇ ਦੀ। ਇਹ ਜਨਰਲ ਸੈਕਟਰੀ ਹੈ ਜੀ, ਇਹ ਟੰਡਨ ਸਾਹਿਬ ਨਾਲ ਖੜਾ। ਮੈਨੂੰ ਲੱਗਦਾ ਕਿ ਇਹਨਾਂ ਨੂੰ ਇਮੇਜ। ਇਸ ਤੋਂ ਬਾਅਦ ਇਹ ਦੇਖੋ ਕੈਮਰਾ ਹਟਾ ਰਹੇ ਨੇ। ਉਹ ਦੇਖੋ, ਇਹ ਰਾਣਾ, ਇਹਨਾਂ ਦਾ ਕਨਵਰਜੀਤ ਰਾਣਾ ਕੈਮਰੇ ਹਟਾ ਰਿਹਾ ਜੀ ਸਾਰੇ। ਇਹ ਦੇਖੋ ਜੀ ਕਿਸ ਹਿਸਾਬ ਨਾਲ ਕੈਮਰੇ, ਇਹ ਇਹਨਾਂ ਦੇ ਇੱਕ ਹੋਰ ਨੇ ਕੈਮਰੇ, ਕਿਸ ਹਿਸਾਬ ਨਾਲ 7 ਨੰਬਰ ਕੈਮਰੇ ਨੂੰ ਹਟਾਇਆ ਜਾ ਰਿਹਾ ਹੈ। ਪਰ ਆਪਾਂ ਵੀ ਦੇਖੋ, ਜਿਹੜਾ ਕੈਮਰਾ ਚਲਾ ਰਿਹਾ ਸੀ ਉਹਨੂੰ ਵੀ ਸ਼ਾਬਾਸ਼ੀ ਬਣਦੀ ਹੈ ਕਿ ਇੰਨੀ ਵੱਡੀ ਗਦਾਰ ਸੈਂਟਰਲ ਸਰਕਾਰ ਦੇ ਅਗੇਂਸਟ ਉਹਨੇ ਫਿਰ ਸਟੈਂਡ ਲਿੱਤਾ, ਉਹ ਫਿਰ ਵਾਪਸ ਲੈ ਗਿਆ।
ਹੁਣ ਰੋਲਾ ਦੇਖੋ ਕਿਵੇਂ ਪੈ ਰਿਹਾ, ਕਾਉਂਸਲਰਸ ਕਿਵੇਂ ਪਾ ਰਹੇ ਨੇ। ਔਰ ਤੁਹਾਨੂੰ ਲੱਗ ਰਿਹਾ ਯਾਰ ਪਤਾ ਨਹੀਂ ਕੌਣ ਰੋਲਾ ਪਾ ਰਿਹਾ, ਉਹ ਵੀਡੀਓ ਵੀ ਦਿਖਾਵਾਂਗੇ ਤੁਹਾਨੂੰ। ਉਹ 2 ਨੰਬਰ ਦੀ ਵੀਡੀਓ ਆ, 2 ਨੰਬਰ ਕੈਮਰੇ ਤੋਂ ਰਿਕਾਰਡ ਹੋਈ। ਲੋ ਜੀ, ਇੱਕ ਚ ਪਹਿਲਾਂ ਹੀ ਮਾਰਕ ਲਾਤਾ ਕਿ ਵੀ ਇਸ ਸੇ ਪਹਿਲਾਂ ਸ਼ੱਕ ਨਾ ਪਵੇ ਨਾ ਜੀ, ਪਹਿਲਾਂ ਹੀ ਕਰ ਦਿਓ ਕੰਮ। ਹੁਣ ਫੇਰ ਆਮ ਆਦਮੀ ਪਾਰਟੀ ਦੇ ਜੀ ਮੱਸੀ ਸਾਹਿਬ, ਕਿਸੇ ਨੂੰ ਤਾਂ ਛੱਡ ਦਿਓ, ਇਹਦੇ ਸ਼ੁਕਰ ਕਰੋ ਇਹਨੇ 8 ਨੂੰ ਹੀ ਕੀਤਾ,
इधर भी मारता।
ਕਿਉਂਕਿ ਇਹ ਸ਼ੁਰੂ ਸ਼ੁਰੂ 'ਚ ਹੀ ਕੰਮ ਕਰ ਗਏ ਨਾ। ਔਰ ਜ਼ਿਆਦਾ ਸ਼ੁਰੂ 'ਚ ਕੰਮ ਕਰਦੇ ਆ ਤੇ ਇੱਥੋਂ ਦਾ ਜਿਹੜਾ ਡਾਇਰੈਕਟਰ ਹੈ ਉਹ ਦਿਖਾਵਾਂਗੇ ਅਗਲੇ ਵੀਡੀਓ 'ਚ, ਜਿਹੜਾ ਡਾਇਰੈਕਟ ਕਰ ਰਿਹਾ ਸੀ ਸਾਰੇ ਨੂੰ।
ये बीजेपी ਦਾ नहीं मारे,
ਮੈਂ ਤੇ ਹੈਰਾਨ ਆ ਕਿ ਲੋਕਾਂ ਨੇ ਜਿਨ੍ਹਾਂ ਨੂੰ ਇਮਾਨਦਾਰ ਸਮਝ ਕੇ ਵੋਟਾਂ ਪਾਈਆਂ ਭਾਰਤੀ ਜਨਤਾ ਪਾਰਟੀ ਦੇ ਕਾਉਂਸਲਰਸ ਨੂੰ, ਉਹੀ ਗਦਾਰ ਨਿਕਲੇ। ਇਹਨਾਂ ਦੀ ਗੱਲ ਨਹੀਂ ਕਰ ਰਿਹਾ, ਅਗਲੇ ਵੀਡੀਓ ਦਿਖਾਵਾਂਗਾ ਕੌਣ ਕੌਣ ਨੇ।
ਉਹ ਮਾਰ ਗਿਆ।
बीजेपी मार दिया।
ਇਹ ਲਓ, ਕੈਮਰਾ ਹਟਾਓ, ਕੈਮਰਾ ਹਟਾਓ, ਬਾਰ-ਬਾਰ ਗੱਲ ਚੱਲ ਰਹੀ ਹੈ ਜੀ। ਹੁਣੇ ਤਾਂ ਸਿਰਫ ਟ੍ਰੇਲਰ ਦਿਖਾਇਆ, ਪਿਕਚਰ ਹੁਣੇ ਇਸ ਦੇ ਅੰਦਰ ਹੈ ਜੀ। ਹੁਣੇ ਟ੍ਰੇਲਰ ਹੈ ਸਿਰਫ, ਇਹ ਪਿਕਚਰ ਇਹਦੇ ਅੰਦਰ ਹੈ। ਹੁਣੇ ਟ੍ਰੇਲਰ ਦੇਖ ਰਹੇ ਹੋ ਤੁਸੀਂ। ਤੇ ਜਿਹੜੀਆਂ ਚੀਜ਼ਾਂ ਕੈਦ ਹੋਈਆਂ, ਕਿਉਂਕਿ ਸਾਨੂੰ ਤਾਂ ਕਿਸੇ ਨੇ ਕਿਹਾ ਸੀ ਜੀ ਤੁਹਾਨੂੰ ਇਹ ਸਾਰਾ ਕੈਮਰੇ ਵਾਲੇ ਵੀ ਭਾਰਤੀ ਜਨਤਾ ਪਾਰਟੀ ਦੇ, ਪਰ ਮੈਂ ਸ਼ਾਬਾਸ਼ੀ ਦਿੰਦਾ ਕਿ ਇੱਕ ਬੰਦੇ ਨੇ ਡੈਮੋਕ੍ਰੇਸੀ ਨੂੰ ਬਚਾਉਣ ਦਾ ਕੰਮ ਕੀਤਾ ਹੈ। ਉਹ ਕੈਮਰੇ ਵਾਲਾ ਹੀ ਸੀਗਾ 7 ਨੰਬਰ ਵਾਲਾ ਜਿਹੜਾ ਬਚਾ ਗਿਆ, ਬਾਕੀ ਤੇ ਹਿਲਾ ਗਏ ਸੀਗੇ। ਤੁਹਾਨੂੰ ਸਰਟੀਫਾਈਡ ਹੈ ਜੀ, ਇਹ ਅਸੀਂ ਰਜਿਸਟਰਡ ਹੋ ਕੇ ਲਿੱਤੀ ਹੈ, ਕੋਈ ਇਹੋ ਜਿਹੀ ਗੱਲ ਨਹੀਂ। ਬਾਕੀ ਹਾਈ ਕੋਰਟ ਨੇ ਵੀ ਕਰਾ ਲਈ ਹੁਣੇ। ਹਾਂਜੀ, ਇਹਦੇ ਸਾਰੇ ਦੀ ਗੱਲਾਂ
ਆਫੀਸ਼ੀਅਲੀ ਇੱਥੇ ਅਪਲਾਈ ਕਰਕੇ ਆਫੀਸ਼ੀਅਲੀ ਦਿੱਤੀ ਗਈ ਹੈ ਸਾਨੂੰ।
ਸਾਈਨ ਹੈ ਮੇਰੇ, ਸਾਈਨ ਕਰਵਾ ਕੇ ਲੈ ਕੇ ਆਏ हैं।
ਇਹ ਉਹਨਾਂ ਤੋਂ ਹੀ ਲਿੱਤੀ ਹੈ ਜੀ, ਤੁਹਾਡੇ ਚੈਨਲ ਤੇ ਤਾਂ ਚੱਲੀ ਵੀ ਹੈ। ਲਓ ਜੀ, ਇਹ ਵੀਡੀਓ ਸੀਗਾ ਨੰਬਰ 2। ਹੁਣ ਅਗਲਾ ਵੀਡੀਓ ਦੇਖੋ ਕਿ ਕਿਸ ਹਿਸਾਬ ਨਾਲ।
महाजन जी, ਸਾਈਨ ਹੈ ਮੇਰੇ।
ਲਓ ਜੀ, ਹੁਣ ਕਾਉਂਸਲਰਸ ਦੇਖੋ ਜਿਨ੍ਹਾਂ ਨੂੰ ਇਲੈਕਟ ਕੀਤਾ ਗਿਆ ਹੈ, ਉਹ ਕਾਉਂਸਲਰਸ ਦੇਖੋ ਕਿ ਉਹਨਾਂ ਨੇ ਕੈਮਰਾ ਹਟਾਉਣ ਦਾ। ਇਹ ਲਓ ਜੀ, ਇਹ ਦੇਖੋ, ਇਹ ਨੇ ਕਨਵਰਜੀਤ ਰਾਣਾ ਜੀ, ਡਾਇਰੈਕਸ਼ਨ ਦੇ ਰਹੇ ਕੈਮਰਾ ਹਟਾਓ। ਸਾਡੇ ਬੰਦੇ ਦੇਖੋ ਜੀ, ਆਮ ਆਦਮੀ ਪਾਰਟੀ ਇਸ ਲਈ ਕਹਿੰਦੇ ਸ਼ਰੀਫ, ਸਾਰੇ ਬੈਠੇ। ਇਹ ਦੇਖੋ ਜੀ ਕੌਣ ਕੌਣ ਫਿਰ ਰਹੇ ਨੇ, ਇਹ ਬੀਜੇਪੀ ਦੇ ਸਾਰੇ ਕੌਣ, ਉਹ ਡਾਇਰੈਕਟਰ ਸਾਹਿਬ ਬੈਠੇ ਨੇ ਗ੍ਰੀਨ ਜੈਕਟ 'ਚ। ਇਹ ਜੀ ਨੋਮੀਨੇਟਡ ਕਾਉਂਸਲਰ ਜਿਹੜੇ ਕੈਮਰਿਆਂ ਦਾ ਠੇਕਾ ਲਿੱਤਾ ਸਤਿੰਦਰ ਸਿੱਧੂ ਜੀ। ਇਹ ਦੇਖੋ ਜੀ, ਇਹ ਸਾਰੇ ਬੰਦੇ ਤੁਹਾਨੂੰ ਕੋਈ ਵੀ ਆਮ ਆਦਮੀ ਪਾਰਟੀ ਜਾਂ ਕਾਂਗਰਸ ਦੇ ਬੰਦੇ ਨਹੀਂ ਦਿਖਣਗੇ ਜੀ। ਇਹ ਦੇਖੋ ਹਰਜੀਤ ਸਿੰਘ ਜੀ ਕਿਵੇਂ ਕੈਮਰਿਆਂ ਨੂੰ ਹਿਲਾਉਣ ਤੇ ਲੱਗੇ ਹੋਏ ਨੇ ਔਰ ਉੱਪਰ ਦਿਖ ਰਿਹਾ ਜੀ ਉਹ ਕੰਮ ਕਰ ਰਹੇ, ਉੱਪਰ ਸਕਰੀਨ 'ਚ ਦਿਖ ਰਿਹਾ ਜਦੋਂ ਕਾਟਾ ਕਰ ਰਿਹਾ ਤੇ ਥੱਲੇ ਇਹ ਲੋਕ ਵਿੱਚ ਖੜੇ ਹੋ ਕੇ ਕਿਵੇਂ ਹੰਗਾਮਾ ਕੱਟ ਰਹੇ
वो देखो कैमरे को बोल रहा है राणा, हटाने के लिए बोला है।
ਕੈਮਰਾ ਉਹਦੇ।
ये बोल रहा है इधर।
ਇਸ ਤੋਂ ਬਾਅਦ ਅਮਿਤ ਜਿੰਦਲ ਜੀ ਬੜੇ ਮਾਸਟਰ ਆਦਮੀ ਸੀ ਜੀ, ਜਾ ਕੇ ਜਿੰਦਲ ਸਾਹਿਬ ਪ੍ਰੀਸਾਈਡਿੰਗ ਆਫੀਸਰ ਨੂੰ ਸਿਰਫ ਇਹਨਾਂ ਨੂੰ ਅਲਾਉਡ ਸੀ ਜਾਣਾ। ਉਹ ਇੱਕ ਡਾਇਰੈਕਟਰ ਪਿੱਛੇ ਫਿਰ ਰਹੇ ਨੇ। ਮੈਂ ਤੁਹਾਨੂੰ ਹੁਣੇ ਡਾਇਰੈਕਟਰ ਸਾਹਿਬ ਦਿਖਾਣਾ, ਜਿਨ੍ਹਾਂ ਦਾ ਨਾਮ ਹੈ ਐਕਸ ਮੇਅਰ ਅਨੂਪ ਗੁਪਤਾ ਜੀ। ਇਹ ਸਭ ਨੂੰ ਕਹਿੰਦੇ ਅੱਗੇ ਆਓ, ਇਹਦੀ ਪੂਰੀ ਫੁਟੇਜ 2 ਨੰਬਰ ਦੀ ਤੁਹਾਨੂੰ ਦਿੱਤੀ ਜਾਏਗੀ। ਇਹ ਦੇਖੋ, ਇਹ ਸਭ ਨੂੰ ਕਹਿੰਦੇ ਪਹਿਲਾਂ ਅੱਗੇ ਆਓ, ਫਿਰ ਸਭ ਨੂੰ ਕਹਿੰਦੇ ਬੈਠ ਜਾਓ, ਫਿਰ ਜਾ ਕੇ ਕਾਉਂਸਲਰਸ ਨੂੰ ਕੀ ਕੀ ਕਹਿੰਦੇ ਦੇਖੀ ਜਾਓ। ਇਹ ਹੁਣ ਇਹਨਾਂ ਨੂੰ ਕਹਿ ਰਹੇ ਨੇ ਜਿੰਦਲ ਸਾਹਿਬ ਨੂੰ ਕਿ ਵੀ ਜਾਓ। ਇਹ ਮੈਨੂੰ ਨੋਮੀਨੇਟਿਡ ਕਾਉਂਸਲਰ ਰਮਨੀਕ ਬੇਦੀ ਜੀ ਨੇ ਸਮਝਾਈ ਕਿ ਬੇਦੀ ਸਾਹਿਬ, ਤੁਹਾਨੂੰ ਤਾਂ ਇਹ ਕੰਮ ਨਹੀਂ ਕਰਨਾ ਚਾਹੀਦਾ ਸੀਗਾ। ਇਹਨਾਂ ਨੇ ਵੀ ਕੋਈ ਕਸਰ ਨਹੀਂ ਛੱਡੀ। ਉਹ ਦੇਖੋ ਜੀ, ਕੈਮਰੇ ਹਟਾਉਣ ਤੇ ਪੂਰਾ ਲੱਗਿਆ ਹੋਇਆ ਕੰਮ। ਹੁਣੇ ਨਹੀਂ ਰੁਕੇ, ਰਾਣਾ ਜੀ ਨਹੀਂ ਰੁਕੇ। ਰਾਣਾ ਜੀ ਆ ਕੇ, ਇਹ ਮੈਡਮ ਬੈਠੀ ਹੈ ਜੀ ਈਸ਼ਾ ਮੈਡਮ, ਉਹਨਾਂ ਨੂੰ ਆ ਕੇ ਵੀ ਕਿਹਾ ਜੀ ਕੈਮਰੇ ਨਹੀਂ ਹਟਾ ਰਹੇ ਸਾਡੇ ਕਹਿਣ ਤੇ। ਦੇਖੋ, 2 ਨੰਬਰ ਕੈਮਰਾ ਉੱਥੇ ਹੋਣਾ ਚਾਹੀਦਾ ਸੀਗਾ, ਪਰ ਉਹ ਹਟਾਉਣ 'ਚ ਕਾਮਯਾਬ ਰਹੇ। ਇਹ ਦੇਖੋ ਇਹਨਾਂ ਦੇ ਕੌਂਸਲ, ਉਹ ਦੇਖੋ ਖੁਸ਼, ਦੇਖੋ ਮਿਸਿਸ ਬਬਲਾ ਦੇਖੋ ਕਿਵੇਂ ਖੁਸ਼ ਹੋ ਰਹੇ ਨੇ, ਕਿਉਂਕਿ ਹੁਣ ਉਹਨਾਂ ਨੂੰ ਕਹਿ ਦਿੱਤਾ ਕਿ ਇਹ ਕੈਮਰੇਮੈਨ ਨੂੰ ਭੇਜਿਆ ਵੀ ਕੈਮਰਾ ਹਟਾਇਆ ਕਿਉਂ ਨਹੀਂ ਤੂੰ, ਜਾ ਉਧਰ। ਉਹਨੇ ਜਾ ਕੇ ਕੈਮਰਾ ਹਟਾਉਣ ਦੇ ਕੰਮ ਕੀਤਾ। ਓਏ ਹੋਏ, ਸਾਰੇ ਦੇਖੋ, ਸਾਡੇ ਕਾਉਂਸਲਰ ਦੇਖ ਲਓ। ਉਹਨੇ ਕਹਿਤਾ ਜੀ, ਉਹਨੇ ਕਿਹਾ ਕੰਮ ਹੋ ਗਿਆ। ਅਨੂਪ ਗੁਪਤਾ ਜੀ ਨੇ ਕਿਹਾ ਆਪਣਾ ਕੰਮ ਹੋ ਗਿਆ, ਚਲੋ ਬੈਠੋ ਚੱਲ ਕੇ। ਹੁਣ ਇਸ ਤੋਂ ਬਾਅਦ ਇਹ ਸਾਰਿਆਂ ਨੂੰ ਬਿਠਾ ਦੇ। ਇਹ ਇੱਕ ਇੱਕ ਚੀਜ਼ ਦੇਖੋ, ਇਹ ਦੇਖੋ ਜੀ, ਕੰਮ ਹੋ ਗਿਆ। ਲਓ ਜੀ, ਉਸ ਤੋਂ ਬਾਅਦ ਇਹ ਆ ਕੇ ਰਾਣਾ ਸਾਹਿਬ ਕਹਿ ਰਹੇ ਨੇ ਕਿ ਜੀ ਕੈਮਰੇ ਸਾਡੇ ਕਹਿਣ ਤੇ ਨਹੀਂ ਹਿੱਲੇ। ਔਰ ਮੈਂ ਸਮਝਦਾ ਕਿ ਇਸ ਤੋਂ ਸ਼ਰਮਸਾਰ ਕੋਈ ਚੀਜ਼ ਹੋ ਨਹੀਂ ਸਕਦੀ। ਔਰ ਤੁਹਾਨੂੰ ਹੁਣ ਮੈਂ ਇੰਨੀ ਚੀਜ਼ਾਂ ਤੁਸੀਂ ਦੇਖੀਆਂ ਨੇ, ਸਾਡੇ 11 ਕਾਉਂਸਲਰਸ ਦੀ ਇਹਨਾਂ ਨੇ ਰਿਜੈਕਸ਼ਨ ਕੀਤੀ, ਉਹ ਵੀ ਰਜਿਸਟਰਡ ਹੈ ਕਿ ਜਿਹੜੇ ਇਹਨਾਂ ਨੇ ਕਿਹਾ ਸੀ ਇਹ ਸਟੈਂਪ ਪੇਪਰ, ਬੈਲਟ ਪੇਪਰ ਗਲਤ ਨੇ, ਉਹ ਵੀ ਇਹਦੇ ਅੰਦਰ ਹੈਗੀ ਹੈ। ਤੁਹਾਨੂੰ ਇਹ ਸਾਰੀ ਚੀਜ਼ਾਂ ਅਸੀਂ ਪ੍ਰੋਵਾਈਡ ਕਰਾਵਾਂਗੇ। ਔਰ ਜਿਹੜੇ ਹਿਸਾਬ ਨਾਲ ਇਹਨਾਂ ਨੇ ਲੁੱਟਮਾਰ ਕੀਤੀ ਹੈ, ਇੱਕ ਇੱਕ ਚੀਜ਼ ਇਹਦੇ ਅੰਦਰ ਕੈਦ। ਮੇਰੀ ਅਪੀਲ ਤੁਹਾਡੇ ਲੋਕਾਂ ਨੂੰ ਇੱਕ ਹੀ ਹੈ ਕਿ ਅੱਜ ਤੁਹਾਡੇ ਚੈਨਲਾਂ ਥਰੂ ਅਸੀਂ ਚੰਡੀਗੜ੍ਹ ਦੇ, ਦੇਸ਼ ਦੇ ਹਰ ਇੱਕ ਇਨਸਾਨ ਨੂੰ ਕਹਿੰਦੇ ਹਾਂ, ਜੇ ਦੇਸ਼ ਨੂੰ ਬਚਾਉਣਾ ਹੈ ਤੇ ਇਹੋ ਜਿਹੇ ਲੋਕਾਂ ਤੋਂ ਦੇਸ਼ ਨੂੰ ਬਚਾਉਣਾ ਪਏਗਾ। ਔਰ ਇਹੋ ਜਿਹੇ ਲੋਕਾਂ ਤੋਂ ਦੇਸ਼ ਨੂੰ ਕੌਣ ਬਚਾਏਗਾ? ਮੀਡੀਆ ਦਾ ਵੀ ਇੱਕ ਬਹੁਤ ਵੱਡਾ ਹੱਥ ਹੋ ਸਕਦਾ ਦੇਸ਼ ਨੂੰ ਬਚਾਉਣ 'ਚ। ਪਰ ਤੁਸੀਂ ਲੋਕ ਵੀ ਸੱਚੇ ਹੋ, ਤੁਹਾਨੂੰ ਤਾਂ ਖੁਦ ਹੀ ਅੰਦਰ ਅਲਾਉ ਨਹੀਂ ਕੀਤਾ। ਉਸ ਤੋਂ ਬਾਅਦ ਜਿਸ ਹਿਸਾਬ ਨਾਲ ਰੇਸ ਨਾਲ ਭਜਾ ਕੇ ਮੇਅਰ ਸਾਹਿਬ ਨੂੰ ਕੁਰਸੀ ਤੇ ਬਿਠਾਇਆ ਗਿਆ, ਉਹ ਤੁਸੀਂ ਸਾਰਿਆਂ ਨੇ ਵੀ ਦੇਖਿਆ ਕਿਸ ਹਿਸਾਬ ਨਾਲ ਸਾਰੀ ਪਲੈਨਿੰਗ ਕੀ। ਅਨਿਲ ਮਸੀਹ ਤਾਂ ਇੱਕ ਮੋਹਰਾ ਨੇ, ਇਹਦੇ ਪਿੱਛੇ ਡਾਇਰੈਕਟਰ ਕਈ ਹੋਰ ਨੇ। ਔਰ ਮੈਂ ਕਈ ਅਖਬਾਰਾਂ 'ਚ ਵੀ ਦੇਖਿਆ ਸੀਗਾ, ਉਹ ਕਹਿ ਰਹੇ ਸੀਗੇ ਕਿ man behind the mayor election, ਉਸ ਬੰਦੇ ਨੂੰ ਵੀ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ। ਐਸੀ ਚੀਜ਼ ਲਈ ਅੱਜ ਅਸੀਂ ਇਕੱਠੇ ਹੋਏ ਸੀ। ਅੱਜ ਸਾਡੀ 6 ਵਜੇ ਜਿਹੜੀ ਹੈ ਕੈਂਡਲ ਮਾਰਚ ਅਰੋਮਾ ਚੱਲੇਗੀ ਔਰ ਡੇਲੀ ਇੱਥੇ ਜਿਹੜਾ ਸਾਡਾ ਰੀਲੇ ਫਾਸਟ ਹੈ, ਇੱਥੇ ਚੱਲਦਾ ਰਹੇਗਾ। 10 ਤਰੀਕ ਤੋਂ ਅਸੀਂ ਰੈਗੂਲਰ ਫਾਸਟ ਇੱਥੇ ਬੈਠ ਜਾਵਾਂਗੇ ਔਰ ਤਦ ਤੱਕ ਨਹੀਂ ਉਠਾਂਗੇ ਜਦ ਤੱਕ ਅਨਿਲ ਮਸੀਹ ਜਿਹੜਾ ਇੱਕ ਐਕਟਰ ਸੀਗਾ, ਪ੍ਰੈਸਾਈਡਿੰਗ ਆਫੀਸਰ ਹੈ, ਉਹ ਅੰਦਰ ਨਹੀਂ ਹੁੰਦਾ। ਔਰ ਉਹਦੇ ਪਿੱਛੇ ਦੇ ਜਿਹੜੇ ਲੋਕ ਸਾਨੂੰ ਕਹਿੰਦੇ ਜੀ ਉਹ ਤੁਹਾਡਾ ਮੇਅਰ ਦਾ ਇਲੈਕਸ਼ਨ ਨਹੀਂ ਹੋਇਆ, ਇਸ ਕਰਕੇ ਰੋਲਾ ਪਾ ਰਹੇ ਹੋ। ਅਸੀਂ ਇਸ ਲਈ ਰੋਲਾ ਨਹੀਂ ਪਾ ਰਹੇ, ਅਸੀਂ ਦੇਸ਼ ਦੀ ਡੈਮੋਕ੍ਰੇਸੀ ਨੂੰ ਬਚਾਉਣ ਲਈ ਰੋਲਾ ਪਾ ਰਹੇ। ਔਰ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਜੇ ਦੇਸ਼ ਦੀ ਡੈਮੋਕ੍ਰੇਸੀ ਨੂੰ ਬਚਾਉਣਾ ਹੈ ਤੇ ਤੁਸੀਂ ਸਾਰਿਆਂ ਨੂੰ, ਘਰਾਂ 'ਚ ਬੈਠੇ ਲੋਕਾਂ ਨੂੰ ਸਾਡਾ ਸਾਥ ਦੇਣਾ ਪਏਗਾ। ਅੱਜ ਦੀ ਜਿਹੜੀ ਸਾਡੀ ਕੈਂਡਲ ਮਾਰਚ ਹੈ, ਉਸ 'ਚ ਵੀ ਪਾਰਟਿਸਿਪੇਟ ਕਰੋ ਔਰ ਇੱਥੇ ਜਿਹੜਾ ਧਰਨਾ ਡੇਲੀ ਲੱਗਦਾ ਹੈ, ਚੰਡੀਗੜ੍ਹ ਦੇ ਲੋਕੀ ਜ਼ਿਆਦਾ ਤੋਂ ਜ਼ਿਆਦਾ ਇੱਥੇ ਪਹੁੰਚਣ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਕਿਉਂਕਿ ਇਹ ਸਾਨੂੰ ਬਾਰ-ਬਾਰ ਇੱਥੋਂ ਚੱਕ ਦਿੰਦੇ, ਪਰ ਅੱਜ ਪਹਿਲਾ ਦਿਨ ਹੈ, ਮੈਂ ਕਹਿੰਦਾ ਵੀ ਸੁਪਰੀਮ ਕੋਰਟ ਤੋਂ ਬਾਅਦ ਇਹ ਪਹਿਲਾ ਦਿਨ ਹੈ ਕਿ ਸਾਨੂੰ ਇੱਥੇ ਇਹਨਾਂ ਨੇ ਕੁਝ ਕੰਮ ਕਰਨ ਦਿੱਤਾ। ਔਰ ਤੁਹਾਡੇ ਸਾਰਿਆਂ ਦੇ ਧੰਨਵਾਦੀ ਹਾਂ, ਕਿਉਂਕਿ ਆਮ ਆਦਮੀ ਪਾਰਟੀ ਦਾ ਧਰਨਿਆਂ ਚੋਂ ਨਿਕਲੀ ਪਾਰਟੀ, ਅਸੀਂ ਧਰਨਾ ਸਾਈਟ ਤੇ ਆਪਣੀ ਪੀਸੀ ਰੱਖਤੀ ਤੇ ਤੁਸੀਂ ਸਾਰੇ ਇੱਥੇ ਪਹੁੰਚੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਿਸੇ ਦੇ ਕੋਈ ਅਗਰ ਸਵਾਲ ਨੇ, ਉਹ ਪੁੱਛ ਸਕਦੇ।
Sir, video high court 'ਚ ਜਮ੍ਹਾਂ ਕਰਾ
ਸਰ, ਵੀਡੀਓ ਹਾਈ ਕੋਰਟ 'ਚ ਤਾਂ ਮਿਊਨਿਸਪਲ ਉਹਨਾਂ ਨੇ ਡਿਪਟੀ ਕਮਿਸ਼ਨਰ ਨੂੰ ਕਿਹਾ ਸੀ, ਮਿਊਨਿਸਪਲ ਕਾਰਪੋਰੇਸ਼ਨ ਨੂੰ ਕਿਹਾ ਸੀ। ਸਰ, ਸਾਡੇ ਵੱਲੋਂ ਵਕੀਲ ਸਾਹਿਬ।
ਅਸੀਂ ਇਹਦੇ ਵਿੱਚ ਜਿਹੜੀ ਕੁਝ ਜਿਹੜੀ ਵੀਡੀਓ ਸੀਗੀਆਂ, ਜਿਹੜੀ ਸ਼ੁਰੂ ਦੇ ਵਿੱਚ ਸਾਨੂੰ ਮਿਲੀਆਂ ਸੀਗੀਆਂ, ਕਿਉਂਕਿ ਆਫੀਸ਼ੀਅਲੀ ਜਿਹੜੀ ਸਾਨੂੰ ਵੀਡੀਓਜ਼ ਮਿਲੀ ਸੀ ਉਹ ਬਾਅਦ ਵਿੱਚ ਮਿਲੀਆਂ ਸੀ। ਜਿਹੜੀ ਪਹਿਲਾਂ ਜਿਹੜੀ ਮੀਡੀਆ ਦੇ ਵਿੱਚ ਚੱਲ ਰਹੀਆਂ ਸੀ, ਉਹ ਵੀਡੀਓਜ਼ ਅਸੀਂ ਪੈਨ ਡਰਾਈਵ ਦੇ ਵਿੱਚ ਨਾਲ ਲਗਾਈਆਂ ਸੀ। ਬਟ ਸੁਪਰੀਮ ਕੋਰਟ ਦੇ ਵਿੱਚ ਅਸੀਂ ਜਿਹੜੀ ਅਫੀਸ਼ੀਅਲ ਵੀਡੀਓ ਜਿਹੜੀ ਇੱਥੇ ਚਲਾਈਆਂ ਗਈਆਂ, ਇਹੀ ਵੀਡੀਓ ਸੁਪਰੀਮ ਕੋਰਟ ਦੇ ਵਿੱਚ ਚਲਾਈਆਂ ਵੀ ਗਈਆਂ ਸੀ ਤੇ ਚੀਫ ਜਸਟਿਸ ਨੇ ਇਹ ਵੀਡੀਓਜ਼ ਦੇਖੀਆਂ ਵੀ ਸੀ। ਮੈਂ ਤੁਹਾਨੂੰ ਦੱਸ ਰਿਹਾ ਜਿਹੜਾ ਬਿਲਕੁਲ, ਇਹ ਜਦੋਂ ਕੱਲ ਸੁਪਰੀਮ ਕੋਰਟ ਵੱਲੋਂ ਡਾਇਰੈਕਸ਼ਨ ਦਿੱਤੀ ਗਈਆਂ ਸੀ ਕਿ 5 ਵਜੇ ਤੱਕ ਸਾਰਾ ਰਿਕਾਰਡ ਸਬਮਿਟ ਕਰਵਾਉਣ ਲਈ ਰਜਿਸਟਰਾਰ ਜਨਰਲ ਹਾਈ ਕੋਰਟ ਦੇ ਕੋਲ, ਤਾਂ ਇਮੀਡੀਏਟਲੀ ਜਿਹੜੇ ਡਿਪਟੀ ਕਮਿਸ਼ਨਰ, ਜੋ ਸਾਨੂੰ ਅੱਜ ਪਤਾ ਲੱਗਿਆ ਕਿ ਉਹਨਾਂ ਨੇ ਇਮੀਡੀਏਟਲੀ ਜਿਹੜਾ ਇਹ ਸਾਰਾ ਰਿਕਾਰਡ ਸਬਮਿਟ ਕਰਵਾ ਦਿੱਤਾ ਹੋਇਆ।
ਆਫੀਸ਼ੀਅਲੀ ਜਮ੍ਹਾਂ ਕਰਾਈਆਂ?
ਤੇ ਜਿਹੜੇ ਸਾਡੇ ਵੱਲੋਂ ਹੈ, ਅਸੀਂ ਇਹ ਜਿਹੜੀਆਂ ਪਲੇਸ ਔਨ ਰਿਕਾਰਡ ਆਲਰੇਡੀ ਕਰ ਦਿੱਤੀਆਂ ਹੋਈਆਂ ਸੁਪਰੀਮ ਕੋਰਟ 'ਚ।
ਸਰ, ਮੇਰਾ ਸਵਾਲ ਦੁਬਾਰਾ ਤੋਂ ਸਵਾਲ ਕਰ। ਆਫੀਸ਼ੀਅਲੀ ਜਦ ਤੁਸੀਂ ਪੁਲਿਸ ਵਿੱਚ ਜਮ੍ਹਾਂ ਕਰਾਓਗੇ, ਇੱਕ ਤੁਹਾਨੂੰ ਐਡਮਿਨਿਸਟ੍ਰੇਸ਼ਨ ਤੋਂ ਸੈਕਸ਼ਨ 65 ਦਾ ਸਰਟੀਫਿਕੇਟ ਨਾਲ ਲਗਾਉਣਾ ਪਏਗਾ, ਉਹੀ ਔਨ ਰਿਕਾਰਡ ਹੋਏਗਾ। ਕਿਆ ਆਪਾਂ ਸਰਟੀਫਿਕੇਟ ਅਪਲਾਈ ਕੀਤਾ, ਲਗਾਇਆ ਜਾਂ ਨਹੀਂ? ਅਦਰਵਾਈਜ਼ ਇਹ ਤਾਂ ਐਡੀਟਡ ਗਿਣੀ ਜਾਣਗੇ।
ਅਸੀਂ ਇਹਦੇ ਜਿਹੜਾ ਪ੍ਰੋਸੈਸ ਹੈ, ਅਸੀਂ ਜਿਹੜੀ ਹੈ ਕੋਰਟ ਦੇ ਵਿੱਚ ਐਪਲੀਕੇਸ਼ਨ ਜਿਹੜੀ ਮੂਵ ਕਰਾਂਗੇ ਕਿ ਆਹ ਸਾਰੀ ਵੀਡੀਓ ਜਿਹੜੀ ਹੈ ਸਾਨੂੰ ਅਫੀਸ਼ੀਅਲ ਕਪੈਸਿਟੀ ਦੇ ਵਿੱਚ ਦਿੱਤੀ ਗਈ, under the signature of the joint commissioner ਸਾਨੂੰ ਇਹ ਇਸ਼ੂ ਕੀਤੀ ਗਈਆਂ ਨੇ ਵੀਡੀਓਜ਼ ਜਿਹੜੀਆਂ ਅਫੀਸ਼ੀਅਲ ਰਿਕਾਰਡ ਦੇ ਵਿੱਚੋਂ। ਉਹ ਸਰਟੀਫਿਕੇਟ ਲਈ ਵੀ ਅਸੀਂ ਇੱਥੇ ਅਪਲਾਈ ਕੀਤਾ ਹੋਇਆ ਤੇ ਉਹ ਸਰਟੀਫਿਕੇਟ ਜਿਵੇਂ ਮਿਲੇਗਾ ਤਾਂ ਅਸੀਂ ਕੋਰਟ ਦੇ ਵਿੱਚ ਜਿਹੜੀ ਹੈ ਕਿ ਅਸੀਂ ਉਹਨੂੰ ਪ੍ਰੋਡਿਊਸ ਕਰ ਦਾਂਗੇ। ਇਸੇ ਕਰਕੇ ਜਿਹੜੀ ਦੇਖੋ, ਸਾਨੂੰ ਇਹ ਸੀ ਵੀ ਇਹਨਾਂ ਨੇ ਟੈਕਨੀਕਲ ਇਸ਼ੂਜ਼ ਦੇ ਵਿੱਚ ਸਾਨੂੰ ਫਸਾਉਣ ਦੀ ਕੋਸ਼ਿਸ਼ ਕਰਨਗੇ ਕਿ ਟੈਕਨੀਕੈਲਿਟੀਜ਼ ਦੇ ਵਿੱਚ ਕਿ ਇਹ ਰਿਕਾਰਡ ਨਹੀਂ ਹੈ ਜਾਂ ਰਿਕਾਰਡ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ। ਇਸੇ ਕਰਕੇ ਸਾਡੀ ਪਹਿਲੇ ਦਿਨ ਤੋਂ ਪ੍ਰੇਅਰ ਇਹ ਸੀ ਕਿ ਇਹ ਰਿਕਾਰਡ ਨੂੰ ਹਾਈ ਕੋਰਟ ਖੁਦ ਜਿਹੜੀ ਹੈ ਕਿ ਕਾਰਪੋਰੇਸ਼ਨ ਤੋਂ ਜਾਂ ਡਿਪਟੀ ਕਮਿਸ਼ਨਰ ਤੋਂ ਖੁਦ ਕਾਲ ਕਰ ਲੈਣ, ਤੇ ਇਹ ਹਾਈ ਕੋਰਟ ਵੱਲੋਂ ਨਹੀਂ ਕੀਤਾ ਗਿਆ, ਬਟ ਸੁਪਰੀਮ ਕੋਰਟ ਵੱਲੋਂ ਸਪੈਸ਼ਲੀ ਜਿਹੜਾ ਵੀਡੀਓਗ੍ਰਾਫੀ ਜਿਹੜੀ ਹੈ ਉੱਥੇ ਕਾਲ ਕਰ ਲਿੱਤੀ ਗਈ ਹੈ।
ਆਪਾਂ ਸਰਟੀਫਿਕੇਟ ਅਪਲਾਈ ਕੀਤਾ?
ਉਹ ਸਾਰਾ ਪ੍ਰੋਸੈਸ ਜਿਹੜਾ ਚੱਲ ਰਿਹਾ, ਜਿਹੜਾ ਲੀਗਲ ਪ੍ਰੋਸੈਸ ਹੈ, ਅਕੋਰਡਿੰਗਲੀ ਚੱਲ ਰਿਹਾ।
ਐਡਮਿਨਿਸਟ੍ਰੇਸ਼ਨ ਦਾ ਸਪਸ਼ਟ ਹੈ ਕਿ ਸਾਨੂੰ ਕੋਈ ਸਰਟੀਫਿਕੇਟ ਅਪਲਾਈ ਨਹੀਂ ਕੀਤਾ ਗਿਆ।
ਦੇਖੋ, ਉਹ ਸਾਰਾ ਜਿਹੜਾ ਲੀਗਲ ਪ੍ਰੋਸੈਸ ਹੈ, ਉਹ ਸਾਡਾ ਚੱਲ ਰਿਹਾ ਹੈ। ਇਹ ਜਿਹੜੀ ਵੀਡੀਓਜ਼ ਨੇ, ਸਾਨੂੰ ਅਫੀਸ਼ੀਅਲ ਕਪੈਸਿਟੀ ਦੇ ਵਿੱਚ ਜਿਹੜੀ ਸਾਡੀ ਰਿਪਰੈਜ਼ੈਂਟੇਸ਼ਨ ਦਿੱਤੀ ਗਈ ਸੀਗੀ ਕੁਲਦੀਪ ਕੁਮਾਰ ਜੀ ਵੱਲੋਂ, ਉਹਦੇ ਅਗੇਂਸਟ ਹੀ ਇਹਨਾਂ ਨੇ ਰਿਸੀਵਿੰਗ ਲੈ ਕੇ ਸਾਨੂੰ ਜਿਹੜੀ ਇਹ ਵੀਡੀਓਜ਼ ਨੇ ਡਿਪਾਰਟਮੈਂਟ ਵੱਲੋਂ ਇਸ਼ੂ ਕੀਤੀਆਂ ਗਈਆਂ ਨੇ।
बोलो साइन है टीटा के और प्रेमलता के दोनों के थे, वो साइन करके लेके आई है ना।
ਤੇ ਹੁਣ ਤਾਂ ਜੇ ਦੇਖੋ, ਸਾਰਾ ਰਿਕਾਰਡ ਆਲਰੇਡੀ ਸੁਪਰੀਮ ਕੋਰਟ ਦੀ ਡਾਇਰੈਕਸ਼ਨ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਸਬਮਿਟਡ ਹੈ ਤੇ ਸਾਰੇ ਕੈਮਰਾਜ਼ ਜਿਹੜੇ ਨੇ, ਹੁਣ ਇਹਦੇ ਨਾਲ ਛੇੜਛਾੜ ਕਰਨ ਦਾ ਹੁਣ ਤਾਂ ਨਹੀਂ ਬਣਦਾ। ਬੀਜੇਪੀ ਵੱਲੋਂ ਆਲਰੇਡੀ ਜਿਹੜੀ ਛੇੜਛਾੜ ਕਰਨੀ ਸੀਗੀ ਲਾਈਵ ਕੈਮਰਿਆਂ ਦੇ ਵਿੱਚ, ਇਹ ਕਰ ਚੁੱਕੇ ਨੇ, ਜਿਹੜਾ ਕਿ ਸੁਪਰੀਮ ਕੋਰਟ ਦੇ ਵਿੱਚ ਵੀ ਕੱਲ ਦਿਖਾਇਆ ਗਿਆ।
ਇਹ ਕਦ ਲਈ ਸੀ? ਨਹੀਂ, ਵੀਡੀਓ ਕਦ ਲਈ ਸੀ ਆਫੀਸ਼ੀਅਲੀ ਅਸੀਂ? ਪਰਸੋਂ ਲਈ ਸੀ।
ਇਹ ਅਸੀਂ ਲਿੱਤੀ ਸੀਗੀ, 31 ਨੂੰ ਲੈ ਲਈ ਸੀ, 31 ਨੂੰ ਹੀ ਲੈ ਲਈ ਸੀ ਅਸੀਂ ਵੀਡੀਓ ਜਿਹੜੀ
इलेक्शन से तीसरे दिन ले लिया था। हाँ,
3 ਤਰੀਕ, 3 ਤਰੀਕ
ਹੈ।
बाकायदा साइन है मेरे और कुलदीप टीटा जी के।
ਆਪ
ਕੁਲਦੀਪ ਜੀ ਨੇ।
हाँ,
ਦੋਨੋਂ ਕੇ ਸਾਈਨ।
ਹਾਂਜੀ
ਆਪਾਂ ਨੂੰ ਇਸ਼ੂ ਅਸੀਂ ਅਪਲਾਈ 31।
मेरे भी है, डीसी सर के भी है, ज्वाइंट कमिश्नर मैडम के भी है, खुद मेरे साइन है, फोटो भी है रिसीव करते के, हर प्रूफ है हमारे।
काउंसलर को तो I think power होती है कि वो
जी जरूर होती है, कागजों के थ्रू प्रॉपर लिया मैंने डीसी।
सर, इस बात में कितनी सच्चाई है, जो ये कैमरे लगे थे, ये बीजेपी के जिला प्रधान के भाई के थे?
हाँ,
ਸਰ, ਇਦਾਂ ਹੈ ਤੇ ਸਾਡੇ ਕੋਲ ਵੀ ਇਹ ਰਿਪੋਰਟਸ ਨੇ ਕਿ ਵੀ ਇਹੋ ਜਿਹੇ ਬੰਦਿਆਂ ਨੇ ਕੈਮਰੇ ਲਾਏ ਗਏ ਸੀ। ਬਾਕੀ ਉਹਦੇ ਨਾਲ ਮੈਨੂੰ ਲੱਗਦਾ ਹੈ ਕਿ ਜਿਹੜੀ ਚੀਜ਼ਾਂ ਰਜਿਸਟਰਡ ਹੋ ਗਈਆਂ, ਉਹਦਾ ਨਾਲ ਇਸ ਚੀਜ਼ ਦਾ ਕੋਈ ਇਫੈਕਟ ਨਹੀਂ ਪੈਂਦਾ। ਪਰ ਇਹ ਹੈ ਕਿ ਅਗਰ ਸੀਗੇ ਤੇ ਉਹਨੂੰ ਸ਼ਾਬਾਸ਼ੀ ਦਿੰਦੇ ਵੀ ਉਹਨੇ ਫਿਰ ਵੀ ਇਹ ਕੰਮ ਕਰਤਾ।
ਸਰ, ਇੱਕ ਹੀ ਕੈਮਰਾ ਸੀਗਾ ਜਾਂ ਅਲੱਗ ਅਲੱਗ ਐਂਗਲ ਤੋਂ ਵੀ ਲੱਗ ਰਿਹਾ? ਇੱਕ ਹੀ ਕੈਮਰਾ ਸੀਗਾ ਜਾਂ
ਨਹੀਂ
ਟੋਟਲ 7
ਦੋ ਲੱਗੇ ਹੋਏ?
7 कैमरे थे,
ਕੈਮਰਾ ਸੀਗੇ।
ਸੱਤ ਕੈਮਰੇ ਸੀਗੇ ਨਾ, तभी वो अलग अलग एंगल से आई है।
साथ के साथ की मेरे को प्रॉपर दी गई है।
इस पूरी सीसीटीवी में 7 सेकंड एकदम बंद हुआ कैमरा, उसमें कुछ 7 सेकंड बंद है ना इसमें कैमरा,
ठीक है।
नहीं, वो अगर एक कैमरा बंद था तो दूसरा कैमरा चल रहा था, तो काफी अलग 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 कैमरा से रिकॉर्डिंग थी।
प्लेन स्क्रीन हो। नहीं, आपकी जो मैंने भी देखी है, 7 सेकंड सारे सात के सात कैमरे बंद हुए थे, हालांकि वो काउंटिंग से जस्ट खुले हुए थे। उस पर कुछ कहना है।
बिल्कुल।
ਸਰ, ਇਦਾਂ ਹੈ, ਜਿਹੜੀ ਚੀਜ਼ ਲਈ ਕੈਮਰੇ ਇਹਨਾਂ ਨੇ ਪਲੈਨਿੰਗ ਕੀਤੀ ਸੀ ਵੀ ਕੈਮਰੇ ਬੰਦ ਕਰਾਂਗੇ ਤਦ ਸਾਰਾ ਕੰਮ ਕਰੇਗਾ, ਔਰ ਅਨਿਲ ਮਸੀਹ ਜੀ ਜਦ ਕੈਮਰੇ ਵੱਲ ਦੇਖਦੇ ਆ, ਉਸ ਚੀਜ਼ ਤੋਂ ਇੱਕ ਮੈਸੇਜ ਕਲੀਅਰ ਸੀਗਾ ਕਿ ਕੈਮਰੇ ਬੰਦ ਨੇ, ਕਿਉਂਕਿ ਉਹ ਅਗਰ ਕੈਮਰੇ ਔਨ ਹੁੰਦੇ ਉਹ ਨਾ ਦੇਖਦਾ। ਪਰ ਮੈਂ ਤਾਂ ਕਹਿ ਰਿਹਾ ਕਿ ਜਿਹੜਾ ਕੈਮਰਾਮੈਨ ਸੀਗਾ ਉਹਨੂੰ ਸ਼ਾਬਾਸ਼ੀ ਦਿੰਦੇ ਆ ਕਿ ਉਹਨੇ ਡੈਮੋਕ੍ਰੇਸੀ ਦਾ ਮਰਡਰ ਤਾਂ ਹੋ ਗਿਆ, ਪਰ ਉਹਨੇ ਇਹ ਸਾਰਾ ਕੁਝ ਰਿਕਾਰਡ ਕਰ ਲਿਆ, ਐਵੀਡੈਂਸ ਇੱਕ ਸਾਡੇ ਕੋਲ ਬੇਸਡ ਹੋ। ਠੀਕ ਹੈ ਜੀ, thank you very much, ਤੁਸੀਂ ਸਾਰੇ ਇੱਥੇ ਆਏ ਔਰ ਬਹੁਤ ਬਹੁਤ ਧੰਨਵਾਦ। ਮੈਂ ਉਮੀਦ ਕਰ ਰਿਹਾ ਕਿ 6 ਵਜੇ ਅਸੀਂ ਸਾਰੇ ਕੈਂਡਲ ਮਾਰਚ ਤੇ ਮਿਲਾਂਗੇ। Thank you very much.